ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ Goraya car bazar ਦੇ ਵਿੱਚ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ 2010 ਮਾਡਲ innova G4 ਤੇ ਬਹੁਤ ਹੀ ਵਧੀਆ ਰੇਟ ਦੇ ਵਿੱਚ ਗੱਡੀ ਤੇ ਨਵੇਂ ਮਾਡਲ ਵਿੱਚ ਤਿਆਰ, 17 ਇੰਚ ਦੇ ਅਲਾਏ ਲੱਗੇ ਹੋਏ ਆ। ਤੇ ਜਿਹੜੇ ਵੀਰ ਡਾਊਨ ਪੇਮੈਂਟ ਲੱਖ ਖੰਡ ਕਰਕੇ ਗੱਡੀ ਲੈ ਜਾਣਾ ਚਾਹੁੰਦੇ, ਉਹ ਵੀ ਲਿਜਾ ਸਕਦੇ। ਕਿੱਦਾਂ ਲਿਜਾ ਸਕਦੇ ਆ, ਪੂਰੀ ਜਾਣਕਾਰੀ ਦਿੱਤੀ ਜਾਊਗੀ। ਲੋਨ ਦੀ ਫੈਸਿਲਿਟੀ ਅਵੇਲੇਬਲ ਹੈਗੀ ਆ। ਪਹਿਲਾਂ ਤੁਸੀਂ ਗੱਡੀ ਦੇਖ ਲਓ ਤੇ ਵੀਡੀਓ ਦਾ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਦੇਖੋ ਜੀ ਗੱਡੀ ਦੀ ਆਊਟਲੁੱਕ, ਬਿਲਕੁਲ ਸਾਫ਼ ਗੱਡੀ ਹੈ ਜੀ। ਅਲਾਏ ਵੀਲ ਵੇਖੋ ਤੁਸੀਂ, 17 ਇੰਚ ਦੇ ਲੱਗੇ ਹੋਏ ਜੀ। ਵਧੀਆ ਮੋਡੀਫਾਈ ਕਰਾਈ ਹੋਈ ਪੂਰੀ ਬੰਦੇ ਨੇ, ਪੂਰੀ ਡੋਸਿਆ ਜਿਹਨੂੰ ਆਪਾਂ ਕਹਿੰਦੇ ਗੱਡੀ ਦੀ। 17 ਇੰਚੀ ਅਲਾਏ ਟਾਇਰ ਲੱਗੇ ਹੋਏ, ਕਾਫੀ ਉੱਚੀ ਵੇਖਣ ਨੂੰ ਲੱਗਦੀ ਹੈ ਗੱਡੀ। 2010 ਮਾਡਲ ਆ ਤੇ ਵੇਰੀਐਂਟ ਹੈਗਾ ਜੀ G4, G4 ਗੱਡੀ ਆ। ਤੇ ਨੰਬਰ ਹੈਗਾ ਜੀ PB 13, Sangrur ਦਾ ਨੰਬਰ ਆ, ਸੰਗਰੂਰ ਦਾ ਨੰਬਰ ਹੈ ਜੀ ਗੱਡੀ ਦਾ। ਬਾਕੀ AC, heater, ਹਰੇਕ ਚੀਜ਼ ਵਰਕਿੰਗ ਹੈ ਜੀ ਗੱਡੀ ਦੀ। AC ਤੁਹਾਨੂੰ ਪਤਾ ਛੱਤ ਵਿੱਚ ਵੀ AC ਆਉਂਦਾ ਇਹਦੇ ਵਿੱਚ, G4 ਵਿੱਚ ਕੰਪਨੀ ਫਿਟਡ ਆਉਂਦਾ ਜਿਹੜਾ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਟਾਇਰ ਲਗਭਗ ਸਾਰੇ ਹੀ 70-75% ਹੈਗੇ ਆ। ਵੱਡੇ ਟਾਇਰ ਆ, ਮਤਲਬ ਜਾਣੇ ਨਹੀਂ ਕਿਤੇ ਵੀ ਹਜੇ। ਵੱਡੇ ਟਾਇਰ ਤੁਹਾਨੂੰ ਪਤਾ 17 ਇੰਚ ਦੇ ਕਾਫੀ ਚੌੜੇ ਹੁੰਦੇ ਆ ਟਾਇਰ। ਤੇ ਅਲਾਏ ਵੀਲ ਵੀ ਸੋਹਣੇ ਲੱਗੇ ਹੋਏ, ਪਲੈਟੀ ਦੇ ਅਲਾਏ ਲੱਗੇ ਹੋਏ ਆ। ਤੇ ਨਿਊ ਸ਼ੇਪ ਵਿੱਚ ਗੱਡੀ ਮੋਡੀਫਾਈ ਵੀ ਕਰਾਈ ਹੋਈ ਆ। ਜੇ ਤੁਸੀਂ ਨਿਊ ਸ਼ੇਪ ਵਿੱਚ, ਉੱਦਾਂ 2010 ਵਿੱਚ ਤੁਹਾਨੂੰ ਪਤਾ ਪੁਰਾਣੀ ਗਰਿੱਲ ਦੀ ਆਉਂਦੀ ਆ ਮੂਹਰੇ ਪੁਰਾਣੀਆਂ ਲਾਈਟਾਂ ਵਾਲੀ, ਤੇ 2012-13 ਵਾਲੀ ਲੁੱਕ ਉਹਨਾਂ ਨੇ ਦਿੱਤੀ ਹੋਈ ਆ ਗੱਡੀ ਨੂੰ। ਇਹ 'ਤੇ ਵੀ 50-60 ਹਜ਼ਾਰ ਰੁਪਈਆ ਲੱਗ ਜਾਂਦਾ ਮੋਡੀਫਾਈ ਕਰਾਉਣ 'ਤੇ ਗੱਡੀ ਨੂੰ। ਤੇ ਬਹੁਤ ਹੀ ਸ਼ਾਨਦਾਰ ਗੱਡੀ ਬਣਾਈ ਹੋਈ ਆ, ਬਹੁਤ ਹੀ ਜੱਚਦੀ ਗੱਡੀ ਜਿਹਨੂੰ ਕਹੀਏ। ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਜੀ। ਤੇ ਜੇ ਗੱਲ ਕਰੀਏ ਆਪਾਂ ਲੋਕੇਸ਼ਨ ਦੀ, ਲੋਕੇਸ਼ਨ ਗੱਡੀ ਦੀ ਹੈਗੀ ਜੀ ਕਰਤਾਰਪੁਰ। ਜੇ ਤੁਸੀਂ ਜਲੰਧਰ ਵਾਲੀ ਸਾਈਡ ਤੋਂ ਆਉਣਾ, ਕਰਤਾਰਪੁਰ ਲਾਗੇ ਹਮੀਰਾ। ਜੇ ਤੁਸੀਂ ਅੰਮ੍ਰਿਤਸਰ ਦੀ ਸਾਈਡ ਤੋਂ ਆਉਣਾ, ਫਿਰ ਸੁਭਾਨਪੁਰ ਦੇ ਲਾਗੇ। ਤੇ ਸਾਫ਼ ਸੁਥਰੀ ਗੱਡੀ ਆ। ਤੇ ਜਿਹੜੇ ਵੀਰ ਲੋਨ ਕਰਾਉਣ ਦੇ ਚਾਹਵਾਨ ਆ, ਉਹ ਲੱਖ ਖੰਡ ਦੀ ਡਾਊਨ ਪੇਮੈਂਟ ਕਰਕੇ ਵੀ ਗੱਡੀ ਲਿਜਾ ਸਕਦੇ ਆ, ਬਾਕੀ ਲੋਨ ਕਰਾ ਦਿੱਤਾ ਜਾਊਗਾ। ਤੇ ਲੋਨ ਦੀ ਫੈਸਿਲਿਟੀ ਪੂਰੇ ਪੰਜਾਬ ਦੇ ਵਿੱਚ ਅਵੇਲੇਬਲ ਹੈਗੀ ਆ। ਪੈਨ ਕਾਰਡ, ਆਧਾਰ ਕਾਰਡ ਲਾਜ਼ਮੀ ਹੋਣਾ ਚਾਹੀਦਾ ਤੁਹਾਡੇ ਕੋਲ। ਬਾਕੀ ਹੋਰ ਤੁਹਾਨੂੰ ਕਿਸੇ ਵੀ ਕਿਸਮ ਦੀ ਜਾਣਕਾਰੀ ਜਿਹੜੀ ਵੀਡੀਓ ਵਿੱਚ ਮਿਸ ਹੋ ਗਈ ਹੋਵੇ, ਤੁਸੀਂ ਲੈਣੀ ਹੋਵੇ ਤਾਂ ਫੋਨ ਕਰਕੇ ਸਾਡਾ ਨੰਬਰ ਸਕਰੀਨ 'ਤੇ ਚੱਲ ਰਿਹਾ ਵਾ, ਤੁਸੀਂ ਲੈ ਸਕਦੇ ਹੋ। ਬਾਕੀ ਜੇ ਗੱਲ ਦੀ ਕਰੀਏ ਰੇਟ ਦੀ, ਰੇਟ ਬਿਲਕੁਲ ਜਾਇਜ਼ ਗੱਡੀ ਦਾ ਜੀ 2.5 ਲੱਖ ਰੁਪਈਆ, 2,50,000 ਰੁਪਈਆ ਰੇਟ ਹੈ ਸਿਰਫ। ਬਹੁਤ ਹੀ ਜਾਇਜ਼ ਰੇਟ ਪਾਇਆ ਹੋਇਆ ਵਾ, ਡਿਮਾਂਡ ਕਰਨ ਨੂੰ ਲੋਕੀ 3 ਲੱਖ ਵੀ ਕਰੀ ਜਾਂਦੇ ਆ। ਇੰਟੀਰੀਅਰ ਵੀ ਦੇਖ ਲਓ ਗੱਡੀ ਦਾ ਤੁਸੀਂ, ਬਿਲਕੁਲ ਸਾਫ਼ ਪਿਆ ਹੋਇਆ। ਸੀਟ ਕਵਰ ਵਗੈਰਾ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਗੱਡੀ ਦੇ। ਦੇਖੋ ਜੀ, ਸੀਟ ਕਵਰ ਵੀ ਬਿਲਕੁਲ ਸਾਫ਼ ਪਏ ਆ, ਕੋਈ ਤੁਹਾਨੂੰ ਪੈਸਾ ਲਾਉਣ ਦੀ ਲੋੜ ਨਹੀਂ ਹੈਗੀ ਐਕਸਟਰਾ ਪੈਸੇ ਲਾਉਣ ਦੀ।
ਤੇ ਜਿਹੜੇ ਵੀਰ ਲੈਣ ਦੇ ਚਾਹਵਾਨ ਆ, ਸਾਨੂੰ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਤੁਸੀਂ।